ਵਿੱਚ ਦੋ ਅ, ਪਾਰਟੀਆਂ ਦੀ ਆਪਸ 'ਚ ਝਗੜਾ ਹੋਇਆ ਸੀਗਾ।
ਹੂੰ
ਇਹਨਾਂ ਦੀ ਪਹਿਲੇ ਪਾਣੀ ਨੂੰ ਲੈ ਕੇ, ਅ, ਕਿਉਂਕਿ ਦੋਵਾਂ ਦੀ ਜੋ ਅ, ਖੇਤ ਹੈਗੇ ਉਹ ਆਨ ਗੌਨ 'ਚ ਸੀਗੇ ਔਰ ਇਹਨਾਂ ਦੀ ਅ, ਝਗੜਾ ਚੱਲਦਾ ਆ ਰਿਹਾ ਸੀਗਾ ਪਾਣੀ ਦਾ ਖਾਲ ਨੂੰ ਲੈ ਕੇ।
ਹੂੰ
ਔਰ ਕੱਲ ਜੋ ਹੈਗਾ ਜੀ ਉਹ ਲਾਈਟ ਵਾਲੀ ਚੌਂਕ ਜੋ ਹੈਗੀ ਹੈ ਸ਼੍ਰੀ ਹਰਗੋਬਿੰਦਪੁਰ ਏਰੀਆ ਦੇ, ਉੱਥੇ ਇਹਨਾਂ ਦੀ ਆਪਸੀ ਅ, ਝਗੜਾ ਹੋ ਗਈ ਔਰ ਆਰਮਸ ਐਂਡ ਜੋ ਸ਼ਾਰਪ ਐਜ ਵੈਪਨ ਹੈ, ਦਾਤਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਨਾਲ ਦੋਵੇਂ ਪਾਰਟੀਆਂ ਨੇ ਆਪਸ 'ਚ ਝਗੜੇ।
ਜੀ।
ਉਹਦੇ ਕਰਕੇ ਦੋਵੇਂ ਪਾਰਟੀਆਂ ਦੀ ਆਪਸ 'ਚ ਜੋ ਹੈਗੇ ਦੋ ਦੋ ਅਹ, ਵਿਅਕਤੀਆਂ ਦੀ ਜੋ ਹੈਗੀ ਹੈ ਉਹ ਡੈਥ ਹੋਈ ਹੈ।
ਹੂੰ ਤੇ ਮੈਮ, ਇਸ ਪੂਰੇ ਮਾਮਲੇ 'ਚ ਐਫ ਆਈ ਆਰ ਦਰਜ ਹੋਈ ਹੈ ਹੁਣ ਤੱਕ?
ਐਟ ਪ੍ਰੈਜ਼ੈਂਟ ਜੋ ਹਾਂਜੀ ਹਾਂਜੀ ਐਫ ਆਈ ਆਰ ਦਰਜ ਹੋ ਚੁੱਕੀ ਹੈ ਔਰ ਇਹਦੇ ਵਿੱਚ ਜੋ ਅ, ਦੋਸ਼ੀ ਹੈਗੇ ਆ, ਦੋ ਦੋਵੇਂ ਵੱਲੋਂ ਦੋਸ਼ੀ ਨੇ ਉਹਨਾਂ ਦੀ, ਅ, ਲੇਕਿਨ ਉਹ ਸਾਰੇ ਹਸਪੀਟਲ 'ਚ ਹੈਗੇ, ਉਹਨਾਂ ਦੀ ਇਲਾਜ ਜੋ ਹੈਗਾ ਉਹ ਅੰਮ੍ਰਿਤਸਰ ਚੱਲ ਰਹੀ ਹੈ ਔਰ ਜੈਸੇ ਹੀ ਉਨ- ਉਹ ਫਿਟ ਹੋਣਗੇ ਤਾਂ ਫਿਰ ਉਹਨਾਂ ਦੀ ਅੱਗੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤਾ ਜਾਊਗਾ ਜੀ।
ਹੂੰ ਨਹੀਂ, ਦੋਵੇਂ ਪਾਰਟੀਆਂ ਦੇ ਦੋਵੇਂ ਗਰੁੱਪਸ ਤੇ ਕਿੰਨੇ ਕਿੰਨੇ ਲੋਕਾਂ ਦੀ ਮੌਤ ਹੋਈ ਹੈ ਤੇ ਕਿੰਨੇ ਕਿੰਨੇ ਇੰਜਰਡ ਨੇ ਮੈਮ?
ਅ, ਦੋਵੇਂ ਪਾਰਟੀਆਂ ਦੀ ਦੋ ਦੋ ਲੋਕਾਂ ਦੀ ਡੈਥ ਹੋਈ ਹੈ ਜੀ ਔਰ ਇੱਕ ਪਾਰਟੀ ਵੱਲੋਂ ਦੋ ਲੋਕ ਜੋ ਹੈਗੇ ਆ ਉਹ ਹਸਪੀਟਲ 'ਚ ਹੈ, ਦੂਜੇ ਪਾਰਟੀ ਦੇ ਛੇ ਲੋਕ ਜੋ ਹੈ ਅ, ਉਹ ਹਸਪੀਟਲ 'ਚ ਹੈ ਜੀ।
ਹੂੰ ਨਹੀਂ, ਮੌਕੇ ਵਾਰਦਾਤ ਤੇ ਕਿੰਨੇ ਕੁ ਲੋਕ ਉੱਥੇ ਮੌਜੂਦ ਸੀ ਜਦੋਂ ਕਿ ਇਹ ਪੂਰੀ ਘਟਨਾ ਵਾਪਰੀ ਮੈਮ?
ਅ, ਇੱਕ ਪਾਰਟੀ ਦਾ ਅਰਾਊਂਡ ਨੌ ਨੌ ਬੰਦੇ ਸੀਗੇ ਜੀ ਅ, ਜੋ ਅ, ਪਹਿਲੇ ਉੱਥੇ ਬੈਠੇ ਸੀ ਔਰ ਜੋ ਦੂਜੇ ਪਾਰਟੀ ਆਈ ਉਹ ਅ, ਚਾਰ ਬੰਦੇ ਸੀਗੇ ਜੀ।
ਹੂੰ ਹੂੰ ਤੇ ਮਹਿਲਾਵਾਂ ਵੀ ਸ਼ਾਮਿਲ ਸੀ ਕੀ?
ਨਹੀਂ ਜੀ ਨਹੀਂ, ਕੋਈ ਮਹਿਲਾ ਸ਼ਾਇਦ ਸ਼ਾਮਿਲ ਨਹੀਂ ਸੀ ਔਰ ਇਹ ਇੱਕ ਉਸੀ ਵੇਲੇ ਭੜਕਾਊ ਕਰਕੇ ਇਹ ਝਗੜਾ ਹੋਈ ਹੈ ਕਿਉਂਕਿ ਦੋਵੇਂ ਇੱਕੋ ਹੀ ਪਿੰਡ ਦੇ ਨੇ ਔਰ ਇੱਕ ਜੋ ਗਰੁੱਪ ਆਫ ਪੀਪਲ ਜੋ ਆਲਰੇਡੀ ਬੈਠੇ ਸੀ ਇੱਕ ਥਾਂ ਤੇ, ਫਿਰ ਉਹਨੇ ਦੂਜੇ ਨੂੰ ਭੜਕਾਇਆ ਤਾਂ ਫਿਰ ਉਹ ਆਪਣੀ ਗੱਡੀ ਲਿਆ ਕੇ ਇਹਨਾਂ ਦੀ ਆਪਸੀ ਝਗੜਾ ਹੋਈ ਹੈ ਜੀ।
ਹੂੰ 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 ਤੇ ਇਸ ਪੂਰੇ ਮਾਮਲੇ 'ਚ ਮੈਮ ਕੋਈ ਗ੍ਰਿਫਤਾਰੀ ਹੋਈ ਹੈ ਹੁਣ ਤੱਕ?
ਅਹ ਨਹੀਂ ਜੀ, ਜੋ ਸ- ਜੋ ਇਨਵੋਲਵ ਸੀਗੇ ਝਗੜੇ ਦੇ ਵਿੱਚ ਸਾਰੇ ਹਸਪਤਾਲ 'ਚ ਹੈਗੇ ਆ, ਤਾਂ ਉੱਥੇ ਆਪਣੀ ਫੋਰਸ ਮੌਜੂਦ ਨੇ।
ਹੂੰ
ਜੋ ਇੱਕ ਵਾਰੀ ਡਾਕਟਰ ਸਾਹਿਬ ਉਹਨਾਂ ਨੂੰ ਫਿਟ ਡਿਕਲੇਅਰ ਕਰਨਗੇ ਤਾਂ ਫਿਰ ਉਹਦੇ ਅੱਗੇ ਉਹਨਾਂ ਦੀ ਅਰੈਸਟ ਹੋਊਗੀ।
ਹੂੰ ਤੇ ਮੌਕਾ ਵਾਰਦਾਤ ਤੇ ਜਿਨ੍ਹਾਂ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ ਸੀ ਉਹ ਜ਼ਬਤ ਕਰ ਲਏ ਗਏ ਨੇ?
ਹਾਂਜੀ ਹਾਂਜੀ, weapons weapons are being recovered ਜੀ।
ਹੂੰ ਤੇ ਪੂਰੀ ਕੱਲ ਕਿੰਨੇ ਕੁ ਵਜੇ ਦੀ ਘਟਨਾ ਹੈ ਮੈਮ? ਕਿੰਨੇ ਕੁ ਵਜੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਅਹ ਇਹ ਸਵੇਰੇ, ਸੌਰੀ, ਸ਼ਾਮੀ ਕੱਲ ਅਰਾਊਂਡ ਸੱਤ ਤੋਂ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਵਿਚਾਲੇ ਅਹ, ਹੈਗੇ ਜੀ ਕੰਮ।
ਹੂੰ ਹੂੰ ਨਹੀਂ, ਜੋ ਬੇਸਿਕਲੀ ਜੋ ਝਗੜਾ ਹੈ ਉਹ ਪਾਣੀ ਨੂੰ ਲੈ ਕੇ ਹੋਇਆ ਹੈ, ਮਤਲਬ ਟਾਈਮ ਦਿੱਤਾ ਗਿਆ ਸੀ ਕਿ ਦੋਵੇਂ ਪਾਰਟੀਆਂ ਨੂੰ ਕਿੱਥੇ ਮਿਲਣਾ ਹੈ?
ਜੀ ਜੀ ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈਗੀ ਆ।
ਹੂੰ ਜੀ।
ਜੋ ਹੁਣ ਤੱਕ ਦੀ ਆਪਣੀ ਅਹ, ਜੋ ਅਹ, ਪਹਿਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਆਈ ਹੋਈ ਹੈਗੀ ਆ, ਪਹਿਲੇ ਵੀ ਇਹਨਾਂ ਦੀ ਪਿੰਡ ਦੇ ਵਿੱਚ ਝਗੜਾ ਸੀਗਾ, ਅਹ, ਜਿਵੇਂ ਇਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਿੱਤਾ ਗਿਆ ਸੀਗਾ।
ਹੂੰ ਜੀ। ਹੂੰ
ਤੋ ਹੁਣ ਜੋ ਰੀਸੈਂਟ ਜੋ ਗੱਲ ਹੋਈ ਹੈਗੀ ਹੈ, ਉਹ ਇਹ ਹੈ ਕਿ ਕੱਲ ਜੋ ਇੱਕ ਪਾਰਟੀ ਉਹ ਆਪਣੇ ਇਹਦੇ ਵਿੱਚ ਬੈਠੇ ਸੀ, ਇੱਕ ਦੁਕਾਨ ਦੇ ਦੁਕਾਨ ਦੇ ਮੂਹਰੇ ਬੈਠੇ ਸੀਗੇ ਔਰ ਉਹਨੇ ਦੇਖਿਆ ਕਿ ਦੂਜੇ ਪਾਰਟੀ ਦੇ ਇੱਕ ਬੇਟੇ ਨੇ ਉੱਥੇ ਉਹ ਗੁਰਦੁਆਰਾ ਸਾਹਿਬ ਵਿੱਚ ਜਾ ਰਿਹਾ ਸੀਗਾ ਮੱਥਾ ਟੇਕਣ ਨੂੰ।
ਹੂੰ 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 ਜੀ ਜੀ
ਤੇ ਫਿਰ ਉਹਨਾਂ ਨੂੰ ਦੇਖ ਕੇ ਦੱਸਿਆ ਗਿਆ ਕਿ ਉਹਨਾਂ ਦੇ ਆਪਸ ਵਿੱਚ, ਕਿਉਂਕਿ ਪਹਿਲੇ ਹੀ ਆਪਸ ਮਨ ਦੇ ਵਿੱਚ ਸੀਗਾ, ਤੇ ਇਹਨਾਂ ਦੀ ਆਪਸ ਆਪਸ ਵਿੱਚ ਦਿੱਕਤ ਹੋਈ ਤੋਂ ਗੱਲਬਾਤ ਹੋਈ, ਤੇ ਫਿਰ ਵਹਾਂ ਸੇ ਇਹਨਾਂ ਦੀ ਆਪਸੀ ਝਗੜਾ ਸ਼ੁਰੂ ਹੋਈ।
ਹੂੰ ਹੂੰ ਜੀ ਮੈਮ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਹਿਲਾਂ ਵੀ ਇਹਨਾਂ ਦੇ ਵਿਚਾਲੇ ਆਪਸੀ ਝਗੜਾ ਹੋਇਆ ਸੀ, ਇਸ ਤੋਂ ਪਹਿਲਾਂ ਵੀ ਆ ਪੂਰਾ ਮਾਮਲਾ ਤੁਹਾਡੇ ਕੋਲ ਪਹੁੰਚ ਚੁੱਕਿਆ ਹੈ?
ਇਹਨਾਂ ਦੀ ਪਹਿਲੇ ਵੀ, ਦੇਖੀਏ ਜੀ, ਜ਼ਮੀਨ ਦੀ ਝਗੜਾ ਜੋ ਹੁੰਦੀ ਹੈ ਉਹਦੇ ਵਿੱਚ ਉਹ ਇਹ ਇੱਕ ਤਰੀਕੇ ਨਾਲ ਇੱਕ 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 ਟਾਈਮ ਤੇ ਸੁਲਝਾ ਨਹੀਂ ਹੁੰਦਾ।
ਹੂੰ
ਔਰ ਇਹ ਕੋਈ ਪਿੰਡ ਦੀ ਹੈਗੀ ਹੈ, ਤਕਰੀਬਨ ਪੰਦਰਾਂ ਸਾਲ ਤੋਂ ਇਹਨਾਂ ਦੀ ਆਪਸੀ ਇਹ ਚੱਲਦਾ ਸੀਗਾ, ਇੱਕ ਮਨਮੁਟਾਵ ਹੁੰਦਾ ਸੀਗਾ ਔਰ ਇਹਨਾਂ ਨੂੰ ਬੁਲਾਇਆ ਵੀ ਗਈ ਸੀਗਾ ਔਰ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਗਿਆ ਸੀਗਾ।
ਜੀ ਜੀ
ਫਿਰ ਉਹਨੇ ਸਾਰੇ ਪਿੰਡ ਦੇ ਮੋਤਬਾਰ ਲੋਕੀ ਆ ਕੇ ਉਹਨੇ ਦੱਸਿਆ ਕਿ ਨਹੀਂ ਜੀ, ਅੱਗੇ ਵੀ ਆਪਾਂ ਇਸ ਤਰੀਕੇ ਦਾ ਕੋਈ ਕੰਮ ਨਹੀਂ ਕੰਮ ਨਹੀਂ ਕਰਾਂਗੇ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਅਸ਼ਵਨੀ ਗੋਟਿਆਲ ਮੈਮ, ਜੋ ਬਟਾਲਾ ਐਸਐਸਪੀ ਸਾਡੇ ਨਾਲ ਜੁੜੇ ਸੀ ਤੇ ਡਿਟੇਲ 'ਚ ਉਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ।
ਜੀ ਜੀ, ਧੰਨਵਾਦ।
ਕੱਲ ਸ਼ਾਮ ਨੂੰ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੋ ਗਰੁੱਪ ਮਿਲੇ ਤੇ ਇੱਕ ਗਰੁੱਪ ਦੇ ਇੱਕ ਧਿਰ ਦੇ ਨੌਂ ਲੋਕ ਪਹਿਲੇ ਹੀ ਮੌਕੇ ਤੋਂ ਮੌਜੂਦ ਸੀ, ਦੂਸਰੇ ਧਿਰ ਦੇ ਚਾਰ ਲੋਕ ਮੌਕੇ ਤੇ ਪਹੁੰਚੇ ਤੇ ਬਹਿਸਬਾਜ਼ੀ ਇੰਨੀ ਜ਼ਿਆਦਾ ਵੱਧ ਗਈ ਕਿ ਮੌਕੇ ਤੇ ਹੀ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਸੱਠ ਤੋਂ ਜ਼ਿਆਦਾ ਰਾਉਂਡ firing ਕੀਤੀ ਗਈ। ਹਾਲਾਂਕਿ ਦੋਵੇਂ ਧਿਰਾਂ ਦੇ ਦੋ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਿਨੇ ਵੀ ਉੱਥੇ ਬਾਕੀ ਮੌਜੂਦ ਸੀ, ਜਿਹੜੇ ਇਲਾਜ ਨੇ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਪੰਦਰਾਂ ਸਾਲ ਪੁਰਾਣਾ ਰੰਜਿਸ਼ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਚਲਦੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਮੈਮ ਐਸਐਸਪੀ ਦਾ ਕਹਿਣਾ ਹੈ ਕਿ ਜਿੰਨੇ ਵੀ ਮੌਕੇ ਵਾਰਦਾਤ ਤੇ ਲੋਕ ਉੱਥੇ ਮੌਜੂਦ ਸੀ, ਚਾਰ ਦੀ ਮੌਤ ਹੋ ਗਈ ਹੈ ਤੇ ਬਾਕੀ ਜਿਹੜੇ ਇਲਾਜ ਨੇ। ਹਾਲਾਂਕਿ ਇਸ ਪੂਰੇ ਮਾਮਲੇ ਤੇ ਐਫ ਆਈ ਆਰ ਦਰਜ ਕਰ ਲਈ ਗਈ।